ਕੋਈ ਵੀ ਕਾਰੋਬਾਰ ਜਦੋਂ ਬੰਦਾ ਕਰਦਾ, ਕੋਈ ਚੀਜ਼ ਚਲਾਉਂਦਾ ਤਾਂ ਉਹਦੀ ਰੋਕਣ ਵਾਲੀ ਸੁੱਚ ਵੀ ਲਾਉਂਦਾ ਹੈ। ਤਾਂ ਮੈਂ ਦੱਸ ਦੇਵਾਂ ਤੇ ਇਹਦੀ ਰੋਕਣ ਵਾਲੀ ਸੁੱਚ ਵੀ ਸਾਡੇ ਕੋਲੇ ਹੈ। ਜੇ ਅਸੀਂ ਇਸ ਫੈਕਟਰੀ ਦੀਆਂ ਨਿਉਆਂ ਧਰੀਆਂ ਤੇ ਨਿਉਆਂ ਉੱਚੀਆਂ ਵੀ ਕਰੀਆਂ, ਮਸ਼ੀਨਾਂ ਫਿੱਟ ਵੀ ਕਰੀਆਂ, ਤਾਂ ਇਹਨਾਂ ਨੂੰ ਅਸੀਂ ਬੰਦ ਕਰਨ ਵੀ ਜਾਣਦੇ ਹਾਂ। ਅਸੀਂ ਮਜ਼ਦੂਰ ਹੁਣ ਵਿਹਲੇ ਆ, ਸਾਡੇ ਕੋਲੇ ਨਰੇਗਾ ਦਾ ਕੰਮ ਆ ਕੱਲਾ, ਉਹ ਵੀ ਨਰੇਗਾ ਦਾ ਕੰਮ ਦਿੰਦੇ ਨਹੀਂ ਸਾਨੂੰ, ਉਹ ਵੀ ਮਹੀਨੇ 'ਚ ਚਾਰ ਪੰਜ ਦਿਨ ਕੰਮ ਦਿੰਦੇ ਆ, ਉਸ ਤੋਂ ਬਾਅਦ ਅਸੀਂ ਵਿਹਲੇ ਆ। ਅਸੀਂ ਹੁਣ ਵਿਹਲਿਆਂ ਨੂੰ ਸਿਖਿਆ ਲਾਂਗੇ, ਦੱਸ ਦਿਆਂਗੇ ਵੀ ਤੁਹਾਡੀ ਲੁੱਟ ਹੁੰਦੀ ਆ, ਤੁਸੀਂ ਹਰ ਇੱਕ ਥਾਂ ਲੱਤੜੇ ਜਾਂਦੇ ਹੋ, ਤੇ ਅਸੀਂ ਇਹਨਾਂ ਦੇ ਹੱਥਾਂ 'ਚ ਝੰਡੇ ਫੜਾ ਦਿਆਂਗੇ ਤੇ ਇਹਨਾਂ ਨੂੰ ਅਸੀਂ ਸੜਕਾਂ ਤੇ ਲਿਆਵਾਂਗੇ, ਸਾਹਮਣੇ ਲਿਆਵਾਂਗੇ। ਅਸੀਂ ਮਜ਼ਦੂਰਾਂ ਨੇ ਵੋਟਾਂ ਪਾਈਆਂ ਇੱਕ ਪਾਸੇ ਹੋ ਕੇ ਕਿ ਐਤਕੀ ਆਮ ਵਾਲਿਆਂ ਨੂੰ ਜਿਤਾਉਣਾ, ਤੇ ਅਸੀਂ ਵਿਹੜਿਆਂ ਦੇ ਵਿੱਚ ਆਪਦੇ ਵਿੱਚ ਇਹ ਵੀ ਗੱਲ ਕਹੀ ਹੈ, ਜੇ ਤੂੰ ਨਾ ਵੋਟਾਂ ਪਾਈਆਂ ਐਤਕੀ ਆਮ ਨੂੰ, ਹੋ ਸਕਦਾ ਤੇਰਾ ਭਾਂਡਾ ਤਿਆਗ ਦਈਏ। ਅਸੀਂ ਇਹ ਗੱਲਾਂ ਵੀ ਕਹੀਆਂ। ਇਹ ਛੋਟਾ ਕਿਸਾਨ ਤੇ ਮਜ਼ਦੂਰ, ਇਹਨਾਂ ਨੂੰ ਲਾਈਨਾਂ ਦੇ ਵਿੱਚ ਤੰਗ ਕੀਤਾ ਜਾਂਦਾ, ਤੇ ਕਿਤੇ ਜਿਹੜੇ ਮੋਬਾਈਲਾਂ ਵਾਲੇ ਆ, ਜਿਨ੍ਹਾਂ ਦੇ ਜੇਬ ਚ ਐਮਪੀ ਐਮਐਲਏ ਆ, ਉਹ ਆਪਦੇ ਤੋਂ ਘਰੇ ਬੈਠੇ ਕੰਮ ਕਰਾ ਲੈਂਦੇ ਤੇ ਅਸੀਂ ਉੱਥੇ ਡਾਂਗਾਂ ਖਾਂਦੇ ਫਿਰਦੇ ਆ। ਕਿਤੇ ਕਿਹਾ ਜਾਂਦਾ ਸੀ ਵੀ ਕੱਦੂ ਕਾਣਾ ਨਹੀਂ ਹੁੰਦਾ ਤੇ ਮਜ਼ਦੂਰ ਸਿਆਣਾ ਨਹੀਂ ਹੁੰਦਾ, ਪਰ ਨਹੀਂ, ਮਜ਼ਦੂਰ ਸਿਆਣਾ ਹੋ ਗਿਆ। ਜੇ ਦੁੱਧ ਪਿਆਉਣ ਵਾਲਿਆਂ 'ਚ ਵੀ ਅਸੀਂ ਆ, ਸੀਸ ਲਿਆਉਣ ਵਾਲਿਆਂ 'ਚ ਵੀ ਅਸੀਂ ਆ, ਸੀਸ ਕਟਾਉਣ ਵਾਲਿਆਂ 'ਚ ਵੀ ਅਸੀਂ ਆ। ਪਿੰਡ ਦੇ ਇਹ ਸਰਪੰਚ ਸਾਹਿਬ ਭਾਣਜਾ ਕਿ ਸਾਡੇ ਨਾਲ ਵੀ ਥੋੜੇ ਦਿਨ ਹੋ ਗਏ ਗੱਲ ਹੋਈ ਸੀ ਕਿ ਸਾਡੇ ਪਿੰਡ ਦੇ ਵਿੱਚ ਇਹ ਮਸਲਾ, ਤਾਂ ਇਹਨਾਂ ਨੇ ਦੱਸਿਆ ਕਿ ਮੈਂ ਦੱਸਣ ਲੱਗਿਆ, ਅਸੀਂ ਉਹ ਲੋਕ ਐ, ਹਮੇਸ਼ਾ ਅਸੀਂ ਹਰੇਕ ਕਾਰੋਬਾਰ ਦੇ ਮੂਹਰੇ ਹੁੰਨੇ ਆ। ਜੇ ਕਿਸੇ ਨੇ ਮਕਾਨ ਪਾਉਣਾ ਤਾਂ ਤਾਂ ਵੀ ਅਸੀਂ ਮਜ਼ਦੂਰ ਅੱਗੇ ਹੁੰਨੇ ਆ, ਤੇ ਜੇ ਕਿਸੇ ਨੇ ਵਿਆਹ ਖੁਸ਼ੀ ਗਮੀ ਹੈ ਤਾਂ ਤਾਂ ਵੀ ਅੱਗੇ ਹੁੰਨੇ ਆ। ਜੇ ਮੈਂ ਗੱਲ ਕਹਿ ਦਿਆਂ ਵੀ ਆਹ ਫੈਕਟਰੀ ਆ ਜਿਹਦੇ ਬਾਰੇ ਐਡਾ ਇਕੱਠ ਤੇ ਐਡਾ ਧਰਨਾ, ਇਹ ਵੀ ਅਸੀਂ ਮਜ਼ਦੂਰਾਂ ਨੇ ਤਿਆਰ ਕੀਤੀ ਹੋਈ ਹੈ। ਜੇ ਮੈਂ ਦੱਸ ਦਿਆਂ ਵੀ ਇਹ ਫੈਕਟਰੀ, ਕੋਈ ਵੀ ਕਾਰੋਬਾਰ ਜਦੋਂ ਬੰਦਾ ਕਰਦਾ, ਕੋਈ ਚੀਜ਼ ਚਲਾਉਂਦਾ ਤਾਂ ਉਹਦੀ ਰੋਕਣ ਵਾਲੀ ਸੁੱਚ ਵੀ ਲਾਉਂਦਾ ਹੈ। ਜਦੋਂ ਉਹਨੂੰ ਚਲਾਉਂਦਾ ਤਾਂ ਉਹਦੀ ਰੋਕਣ ਵਾਲੀ ਸੁੱਚ ਵੀ ਲਾਉਂਦਾ ਹੈ। ਤਾਂ ਮੈਂ ਦੱਸ ਦੇਵਾਂ ਤੇ ਇਹਦੀ ਰੋਕਣ ਵਾਲੀ ਸੁੱਚ ਵੀ ਸਾਡੇ ਕੋਲੇ ਹੈ, ਇਹ ਮਜ਼ਦੂਰਾਂ ਕੋਲੇ ਹੈ। ਤੇ ਜਦੋਂ ਇਹਦੇ ਅਸੀਂ ਅੰਦਰ ਗਏ ਨਾ ਕੰਮ ਕਰਨਾ, ਤੇ ਫੈਕਟਰੀ ਇਕੱਲੇ ਚਲਾ ਲੈਣ, ਜਿਹੜਾ ਲਾ ਲਏ ਨੇ ਜਾਂ ਕਿਸੇ ਨੇ ਲਾਈ ਆ ਫੈਕਟਰੀ, ਇਹ ਚਲਾ ਲੇ। ਕਿ ਮੈਂ ਕਹਿੰਦਾ ਵੀ ਨਹੀਂ, ਪਰ ਜਿਹੜਾ ਮਜ਼ਦੂਰ ਅਸੀਂ ਵਰਗਾ ਸਾਡੇ 'ਚ ਤਾਕਤ ਬਹੁਤ ਹੈ, ਅਸੀਂ ਹਰੇਕ ਚੀਜ਼ ਪੈਦਾ ਕਰਦੇ ਹਾਂ। ਕਿਤੇ ਸੋਚ ਵੀ ਲਿਓ ਕਿ ਸਾਡੇ ਬਿਨਾਂ ਕੋਈ ਵੀ ਕਾਰੋਬਾਰ ਮਜ਼ਦੂਰ ਤੋਂ ਬਿਨਾਂ ਤਿਆਰ ਕਰਕੇ ਦਿਖਾਇਓ ਕਿ ਪਰ ਅਸੀਂ ਪਰ ਦਿਮਾਗ ਨਹੀਂ ਸਾਡੇ ਕੋਲੇ। ਅਸੀਂ ਆਪਦੇ ਖਾਤਰ ਕਦੇ ਵੀ ਕਦੇ ਸੋਚਿਆ ਨਹੀਂ ਕਿ ਮੇਰਾ ਬਾਪੂ ਜੀ ਸੀਰੀ ਰਲਦਾ ਹੁੰਦਾ ਸੀ ਤੇ ਬਾਰਾਂ ਤੇਰਾਂ ਪਸ਼ੂ ਸਾਂਭਦਾ ਹੁੰਦਾ ਸੀ ਜ਼ਿਮੀਂਦਾਰ ਦੇ, ਤੇ ਜੇ ਮੇਰੀ ਮਾਂ ਘਰੇ ਕਹਿ ਦਿੰਦੀ ਸੀ ਤਾਂ ਅਸੀਂ ਛੋਟੇ ਛੋਟੇ ਹੁੰਦੇ ਸੀ ਵੀ ਸਾਡੇ ਤੋਂ ਵੱਡਾ ਪਸ਼ੂ ਹੁੰਦਾ ਨਹੀਂ, ਗਾਈਆਂ ਬੱਕਰੀਆਂ ਹੀ ਹੁੰਦੀਆਂ ਸੀ। ਜੇ ਕਹਿ ਦਿੰਦੀ ਸੀ ਆ ਗਾਈ ਦੇ ਰੱਸਾ ਪਾ ਦੇ, ਤੇ ਮੇਰਾ ਬਾਪ ਪਤਾ ਕੀ ਜਵਾਬ ਦਿੰਦਾ ਸੀ ਕਿ ਅੱਗੇ ਮੈਂ ਬਾਰਾਂ ਸਾਂਭ ਕੇ ਆਇਆ, ਹੁਣ ਤੇਰੇ ਦੇ ਤੇ ਰੱਸਾ ਪਾ ਦਿਆਂ। ਪਰ ਅਸੀਂ ਆਪਦੇ ਖਾਤਰ ਕਦੇ ਵੀ ਸੋਚਿਆ ਨਹੀਂ, ਅਸੀਂ ਹੋਰਾਂ ਖਾਤਰ ਅੱਗੇ ਆ ਜੋ ਆ ਵੋਟਾਂ ਦਾ ਚੱਲਿਆ ਤੇ ਅਸੀਂ ਮਜ਼ਦੂਰਾਂ ਨੇ ਵੋਟਾਂ ਪਾਈਆਂ ਇੱਕ ਪਾਸੇ ਹੋ ਕੇ ਕਿ ਐਤਕੀ ਆਮ ਵਾਲਿਆਂ ਨੂੰ ਜਿਤਾਉਣਾ, ਤੇ ਅਸੀਂ ਵਿਹੜਿਆਂ ਦੇ ਵਿੱਚ ਆਪਦੇ ਵਿੱਚ ਇਹ ਵੀ ਗੱਲ ਕਹੀ ਹੈ, ਜੇ ਤੂੰ ਨਾ ਵੋਟਾਂ ਪਾਈਆਂ ਐਤਕੀ ਆਮ ਨੂੰ, ਹੋ ਸਕਦਾ ਤੇਰਾ ਭਾਂਡਾ ਤਿਆਗ ਦਈਏ। ਅਸੀਂ ਇਹ ਗੱਲਾਂ ਵੀ ਕਹੀਆਂ ਤੇ ਮੀਟਿੰਗਾਂ ਵੀ ਕੀਤੀਆਂ ਵਿਹੜਿਆਂ ਦੇ ਵਿੱਚ, ਥਾਈਆਂ ਦੇ ਵਿੱਚ, ਤੇ ਮੀਟਿੰਗਾਂ ਅਮੀਰਾਂ ਨੇ ਵੀ ਕੀਤੀਆਂ ਤੇ ਮੀਟਿੰਗਾਂ ਤਕੜਿਆਂ ਨੇ ਵੀ ਕੀਤੀਆਂ। ਉਹਨਾਂ ਨੇ ਕੀ ਕੀਤੀਆਂ ਕਿ ਪਰਿਵਾਰ ਦੇ ਤਿੰਨ ਮੈਂਬਰ ਤਾਂ ਹੁੰਦੇ ਹੀ ਹੁੰਦੇ ਐ। ਉਹਨਾਂ ਨੇ ਤਿੰਨੇ ਮੈਂਬਰਾਂ ਨੇ ਸੋਚ ਬਣਾਈ ਆ ਬਹਿ ਕੇ ਇੱਕ ਮੰਜੇ ਤੇ, ਓਏ ਤੂੰ ਆਮ ਵਾਲਿਆਂ ਨੂੰ ਪਾ ਦੀ ਮੁੰਡਿਆ ਵੋਟ, ਕਿਉਂ ਨਵੀਂ ਪਾਰਟੀ ਐ, ਕਿ ਮੈਂ ਪਹਿਲਾਂ ਤੋਂ ਅਕਾਲੀਆਂ ਕੰਨੀਆਂ ਅਕਾਲੀਆਂ ਨੂੰ ਪਾਉਂਗਾ, ਤੇ ਮੈਂ ਬਜ਼ੁਰਗ ਕਹਿੰਦਾ ਮੈਂ ਕਾਂਗਰਸ ਕੰਨੀਆਂ ਮੈਂ ਕਾਂਗਰਸ ਨੂੰ ਪਾਉਂਗਾ, ਕਿ ਜਿਹੜੇ ਦਾ ਜਿੱਤ ਗਿਆ ਉਸੇ ਤੋਂ ਕੰਮ ਲੈ ਲਾਂਗੇ। ਪਰ ਅਸੀਂ ਅਸੀਂ ਇੱਕ ਪਾਸੇ ਹੋ ਕੇ ਵੋਟ ਪਾਈ ਹੈ। ਇਹ ਸੱਚ ਹੈ ਕਿ ਅਸੀਂ ਮਜ਼ਦੂਰਾਂ ਨੇ ਇੱਕ ਪਾਸੇ ਹੋ ਕੇ ਵੋਟ ਪਾਈ ਹੈ, ਪਰ ਕੁੱਟ ਕੁੱਟ ਕੀਹਦੇ ਪੈਂਦੀ ਹੈ ਤੇ ਲੁੱਟ ਕਿਹਦੀ ਹੁੰਦੀ ਹੈ? ਮਜ਼ਦੂਰ ਦੀ। ਤੇ ਲਾਈਨਾਂ ਦੇ ਵਿੱਚ ਕੌਣ ਖੜਦਾ? ਇਹ ਛੋਟਾ ਕਿਸਾਨ ਤੇ ਮਜ਼ਦੂਰ। ਇਹਨਾਂ ਨੂੰ ਲਾਈਨਾਂ ਦੇ ਵਿੱਚ ਤੰਗ ਕੀਤਾ ਜਾਂਦਾ। ਤੇ ਕਿਤੇ ਜਿਹੜੇ ਮੋਬਾਈਲਾਂ ਵਾਲੇ ਆ, ਜਿਨ੍ਹਾਂ ਦੇ ਜੇਬ ਚ ਐਮਪੀ ਐਮਐਲਏ ਆ, ਉਹ ਆਪਦੇ ਤੋਂ ਘਰੇ ਬੈਠੇ ਕੰਮ ਕਰਾ ਲੈਂਦੇ ਤੇ ਅਸੀਂ ਉੱਥੇ ਡਾਂਗਾਂ ਖਾਂਦੇ ਫਿਰਦੇ ਆ। ਤੇ ਅੱਜ ਵੀ ਮੈਂ ਗੱਲ ਕਹਿਣਾ ਜਾਵਾਂ ਕਿ ਅੱਜ ਵੀ ਜਿਹੜੇ ਤਕੜੇ ਚੰਗੇ ਕਹਾਉਂਦੇ ਆ, ਉਹ ਧਰਨੇ 'ਚ ਨਹੀਂ ਆਉਂਦੇ, ਉਹ ਧਰਨੇ 'ਚ ਨਹੀਂ ਆਏ। ਧਰਨੇ 'ਚ ਉਹ ਆਇਆ ਜਿਨ੍ਹਾਂ ਕੋਲੇ ਦੋ ਦੋ ਤਿੰਨ ਤਿੰਨ ਕਿੱਲੇ ਜੀ, ਜਿਨ੍ਹਾਂ ਨੂੰ ਦੁੱਖ ਤਕਲੀਫ ਹੈ, ਜਿਨ੍ਹਾਂ ਦੇ ਬੱਚਿਆਂ ਦਾ ਇਹ ਬਾਈ ਜੀ ਨੇ ਦੱਸਿਆ ਜੀ ਖੁਰਕ ਹੋ ਗਈ, ਜਿਨ੍ਹਾਂ ਤੋਂ ਇਲਾਜ ਨਹੀਂ ਹੁੰਦਾ, ਉਹ ਧਰਨੇ ਦੇ ਵਿੱਚ ਆਏ ਆ। ਕਿ ਸਾਡੀ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਕੁਰਬਾਨੀ ਹੈ, ਪਰ ਅਸੀਂ ਆਪਦੀ ਕੁਰਬਾਨੀ ਨੂੰ ਅਸੀਂ ਖੁਦ ਆਪ ਨਹੀਂ ਸਮਝਦੇ, ਸਾਡਾ ਕੋਈ ਕਸੂਰਵਾਰ ਨਹੀਂ।
ਕਿ ਅਸੀਂ ਆਪ ਦੀ ਚੀਜ਼ ਨੂੰ ਆਪ ਨਹੀਂ ਪਛਾਣਦੇ। ਅਸੀਂ ਪੀਰਾਂ ਦੇ ਨਾਲ ਵੀ, ਅਸੀਂ ਗੁਰੂਆਂ ਦੇ ਨਾਲ ਵੀ, ਅਸੀਂ ਹਰੇਕ ਦੇ ਨਾਲ ਬਰਾਬਰ ਖੜੇ ਆਂ। ਜੇ ਦੁੱਧ ਪਿਆਉਣ ਵਾਲਿਆਂ 'ਚ ਵੀ ਅਸੀਂ ਆ, ਸੀਸ ਲਿਆਉਣ ਵਾਲਿਆਂ 'ਚ ਵੀ ਅਸੀਂ ਆ, ਸੀਸ ਕਟਾਉਣ ਵਾਲਿਆਂ 'ਚ ਵੀ ਅਸੀਂ ਆ। ਨਿਗਾਹ ਮਾਰਿਓ ਕਿੱਥੇ ਕਿੱਥੇ ਆ ਸਾਡੀ ਕੁਰਬਾਨੀ ਹੈ। ਪਰ ਅਸੀਂ ਆਪ ਦੀ ਕੁਰਬਾਨੀ ਨੂੰ ਆਪ ਨਹੀਂ ਸਮਝੇ। ਅਸੀਂ ਪਿੰਡਾਂ ਦੇ ਵਿੱਚ ਆਪਦੇ ਗੁਰੂ ਘਰ ਬਣਾ ਲਏ, ਪਰ ਬਣਾਏ ਕੀ ਨੇ ਇਹਨਾਂ ਨੇ, ਜਿਹੜੇ ਸਿਆਸੀ ਆ ਵੋਟਾਂ ਲੈਂਦੇ ਆ। ਪਰ ਇਹਨਾਂ ਨੂੰ ਖਤਰਾ ਹੈ, ਇਹਨਾਂ ਮਜ਼ਦੂਰਾਂ ਤੋਂ ਖਤਰਾ ਵੀ ਜੇ ਇਹ ਇਕੱਠੇ ਹੋ ਗਏ ਤਾਂ ਹਰੇਕ ਵਰਗ ਨੂੰ ਖਤਰਾ ਵੀ ਜੇ ਇਕੱਠੇ ਹੋ ਗਏ ਤਾਂ ਇਹ ਲੋਟ ਨਹੀਂ ਆਉਣੇ। ਇਹ ਬਹੁਤ ਤੇਜ਼ ਹੈ ਕਿ ਮੈਂ ਹੁਣ ਦੱਸ ਦੇਵਾਂ, ਐਦੂ ਪਹਿਲਾਂ ਸਾਨੂੰ ਬਹੁਤ ਝੇਡਾਂ ਹੁੰਦੀਆਂ ਸੀ। ਕਿਤੇ ਕਿਹਾ ਜਾਂਦਾ ਸੀ ਵੀ ਕੱਦੂ ਕਾਣਾ ਨਹੀਂ ਹੁੰਦਾ ਤੇ ਮਜ਼ਦੂਰ ਸਿਆਣਾ ਨਹੀਂ ਹੁੰਦਾ, ਪਰ ਨਹੀਂ, ਮਜ਼ਦੂਰ ਸਿਆਣਾ ਹੋ ਗਿਆ। ਤੇ ਤੁਹਾਨੂੰ ਇਹ ਵੀ ਕਿਹਾ ਜਾਂਦਾ ਸੀ ਵੀ ਉਹ ਦੇਖਣ ਵਾਲੀਆਂ ਬਹੁਤ ਹੀ ਗੱਲਾਂ ਸਾਨੂੰ ਸਾਡੇ ਤੇ ਚੁਟਕਲੇ ਸੁਣਾਏ ਜਾਂਦੇ ਸੀ, ਪਰ ਹੁਣ ਅਸੀਂ ਚੁਟਕਲੇ ਸੁਣਨ ਵਾਲਿਆਂ 'ਚ ਨਹੀਂ, ਅਸੀਂ ਚੁਟਕਲੇ ਸੁਣਾਉਣ ਵਾਲਿਆਂ 'ਚ ਹੈ। ਕਿ ਮੈਂ ਗੱਲ ਕਹਿਣਾ ਹੁੰਦਾ ਇੱਕ, ਜੇ ਦੱਸਾਂ ਤਾਂ ਇਦੋਂ ਪਹਿਲਾਂ ਰਾਜੇ ਆਏ ਆ, ਇੱਕ ਰਾਜੇ, ਉਹ ਰਾਜੇ ਉਸ ਜਿਨ੍ਹਾਂ ਦੇ ਉਹਨਾਂ ਦੇ ਰਾਜੇ ਜੰਮਦੇ ਸੀ ਤੇ ਰਾਜੇ ਪੈਦਾ ਹੁੰਦੇ ਸੀ। ਤੇ ਇੱਕ ਸ਼ਹਿਰ ਦੇ ਵਿੱਚ ਇੱਕ ਰਾਜਾ ਸੀ, ਉਹਨੂੰ ਬੇਨਿਆਂ ਰਾਜਾ ਕਿਹਾ ਜਾਂਦਾ ਸੀ। ਬੇਨਿਆਂ ਕਿ ਨਿਆਂ ਨਹੀਂ ਕਰਦਾ ਸੀ, ਉਹਨੂੰ ਬੇਨਿਆਂ ਰਾਜਾ ਕਿਹਾ ਜਾਂਦਾ ਸੀ। ਤੇ ਜਿਹੜਾ ਮੈਂ ਦੱਸਾਂ, ਅੱਜ ਵੀ ਸਾਡੇ ਨਾਲ ਬੇਨਿਆਂ ਹੋ ਰਿਹਾ ਫੈਕਟਰੀ ਦਾ, ਤੇ ਜਿਹੜੀ ਕਹਿ ਕੇ ਫੈਕਟਰੀ ਤੇ ਕਰ ਕੀ ਦਿੱਤਾ ਸੌਹਾਂ ਪਾ ਕੇ। ਉਹੇ ਜਿਹੇ ਰਾਜੇ ਸੀ ਜਿਨ੍ਹਾਂ ਨੇ ਸਹੁੰ ਪਾਈਆਂ ਸੀ, ਉਹ ਰਾਜੇ ਸੀ। ਮੈਂ ਤੁਹਾਨੂੰ ਉਹ ਰਾਜਿਆਂ ਦੀ ਗੱਲ ਦੱਸਣ ਲੱਗਿਆ ਕਿ ਇੱਕ ਗੁਰੂ ਚੇਲਾ ਸੀ ਸੰਤ, ਇੱਕ ਵਾਰੀ ਉਹਦੇ ਰਾਜ 'ਚ ਚਲੇ ਗਏ ਤਾਂ ਉਹਦੇ ਰਾਜ 'ਚ ਆਨੇ ਦੀ ਚੀਜ਼ ਕਿਲੋ ਮਿਲਦੀ ਹੁੰਦੀ ਸੀ, ਆਨੇ ਦੀ ਚੀਜ਼। ਤੇ ਕੁਝ ਦਿਨ ਸੰਤਾਂ ਨੇ ਜਦੋਂ ਆਨੇ ਦਾ ਹਰੇਕ ਚੀਜ਼ ਲੈ ਕੇ ਖਾਧਾ ਤੇ ਥੋੜੇ ਦਿਨਾਂ 'ਚ ਹੀ ਸੰਤਾਂ ਦੇ ਰੰਗ ਬਦਲ ਗਏ। ਤੇ ਗੁਰੂ ਕਹਿਣ ਲੱਗਿਆ ਚੇਲੇ ਨੂੰ, ਕਹਿੰਦਾ ਮਿੱਤਰਾ, ਇੱਕ ਕਹਾਵਤਾ ਬਣੀ ਹੋਈ, ਕਹਿੰਦੇ ਆਨੇ ਦੀ ਚੀਜ਼ ਮਹਿੰਗੀ ਪੈ ਜਾਂਦੀ ਆ। ਉਹ ਕਹਿੰਦਾ ਮਿੱਤਰਾ, ਆਪਾਂ ਬਹੁਤ ਦਿਨ ਆਨੇ ਦੀ ਚੀਜ਼ ਖਾ ਲਈ ਤੇ ਆਪਾਂ ਹੁਣ ਇੱਥੋਂ ਚਲੇ ਚਲੇ ਗਏ। ਉਹ ਕਹਿੰਦਾ ਤੁਸੀਂ ਤਾਂ ਜੀ ਪਾਗਲ ਹੋ, ਤੇ ਆਪਾਂ ਨੂੰ ਆਨੇ ਦੀ ਚੀਜ਼ ਮਿਲੀ ਜਾਂਦੀ ਆ, ਖਾਈ ਜਾਂਦੇ, ਕਿਉਂ ਤੁਸੀਂ ਇੱਥੋਂ ਜਾਣਾ? ਕਹਿੰਦਾ ਚੰਗਾ ਫਿਰ ਮੈਂ ਜਾਣਾ, ਮੈਂ ਜਾਣਾ, ਜੇ ਤੈਨੂੰ ਕੋਈ ਮੇਰੀ ਲੋੜ ਪਈ ਤਾਂ ਮੈਨੂੰ ਯਾਦ ਕਰ ਲਈ, ਮੈਂ ਆ ਜਾਊਂਗਾ।
ਕਹਿੰਦਾ ਠੀਕ ਹੈ, ਕੋਈ ਨਹੀਂ, ਦੇਖਾਂਗੇ ਸਮਾਂ। ਇੱਕ ਦਿਨ ਉਹਦੇ ਰਾਜ ਦੇ ਵਿੱਚ ਕਿਸੇ ਦੀ ਕੰਧ ਡਿੱਗ ਪਈ, ਕੰਧ ਦੇ ਥੱਲੇ ਬੰਦਾ ਆ ਗਿਆ, ਉਹਦੀ ਮੌਤ ਹੋ ਗਈ। ਉਹ ਤੜਕੇ ਰਾਜੇ ਦੇ ਕੋਲੇ ਪਹੁੰਚੇ ਕਿ ਜੀ ਹਾਂਜੀ ਬਾਦਸ਼ਾਹ ਜੀ, ਫਲਾਣੇ ਦੀ ਕੰਧ ਡਿੱਗ ਪਈ, ਉਹਦੇ ਥੱਲੇ ਬੰਦਾ ਆ ਗਿਆ ਤੇ ਉਹਦੀ ਮੌਤ ਹੋ ਗਈ। ਕਹਿੰਦੇ ਲਿਆਓ ਉਹਨੂੰ। ਕੰਧ ਵਾਲੇ ਨੂੰ ਲਿਆਂਦਾ। ਹਾਂ ਵੀ ਤੇਰੀ ਕੰਧ ਥੱਲੇ ਬੰਦਾ ਆਇਆ, ਉਹਦੀ ਮੌਤ ਹੋਈ ਆ, ਤੈਨੂੰ ਫਾਹਾ ਦੇਵਾਂਗੇ। ਉਹ ਕਹਿੰਦਾ ਜੀ ਕੰਧ ਕਿਹੜਾ ਮੈਂ ਕੱਢੀ ਐ? ਕਹਿੰਦਾ ਹੋਰ? ਕੰਧ ਤਾਂ ਕਹਿੰਦਾ ਮਿਸਤਰੀ ਨੇ ਕੱਢੀ ਐ। ਕਹਿੰਦਾ ਹਾਂ ਇਹ ਤਾਂ ਗੱਲ ਸੱਚੀ ਐ। ਮਿਸਤਰੀ ਨੂੰ ਚੱਕ ਲਿਆਂਦਾ। ਹਾਂ ਵੀ ਮਿਸਤਰੀਆ, ਤੂੰ ਕੰਧ ਕੱਢੀ ਐ ਤੇ ਤੇਰੀ ਕੰਧ ਕੱਢੀ ਥੱਲੇ ਬੰਦਾ ਆਇਆ, ਉਹਦੀ ਮੌਤ ਹੋਈ ਐ, ਤੈਨੂੰ ਫਾਹਾ ਦੇਵਾਂਗੇ। ਉਹ ਕਹਿੰਦਾ ਜੀ ਮੇਰੇ ਕੀ ਸਾਰੇ ਆ? ਕਹਿੰਦਾ ਹੋਰ? ਕਹਿੰਦਾ ਜੀ ਗਾਰਾ ਇੱਕ ਮਜ਼ਦੂਰ ਨੇ ਬੇਕਾਰ ਜਿਹਾ ਗਾਰਾ ਫੜਾਤਾ, ਇੱਟਾਂ ਨੇ ਗਾਰਾ ਫੜਿਆ ਨਹੀਂ ਤੇ ਕੰਧ ਡਿੱਗ ਪਈ। ਕਹਿੰਦਾ ਮਜ਼ਦੂਰ ਨੂੰ ਚੱਕ ਲਿਆਂਦੋ। ਉਹਨੂੰ ਚੱਕ ਲਿਆਂਦਾ। ਕਹਿੰਦਾ ਹਾਂ ਵੀ ਤੂੰ ਮਾੜਾ ਗਾਰਾ ਫੜਾਇਆ ਤਾਂ ਕੰਧ ਨਿਕਲੀ ਨਹੀਂ, ਤਾਂ ਬੰਦਾ ਆ ਗਿਆ, ਤੈਨੂੰ ਫਾਹਾ ਦੇਵਾਂਗੇ। ਉਹ ਕਹਿੰਦਾ ਜੀ ਮੇਰੇ ਕੀ ਸਾਰੇ ਆ? ਅਕੇ ਹੋਰ? ਅਗੇ ਜੀ ਮੈਂ ਤਾਂ ਸੱਚੀ ਗੱਲ ਦੱਸੂਗਾ। ਅਗੇ ਹਾਂ। ਅਗੇ ਜੀ ਫਲਾਣੇ ਦੀ ਨੂੰਹ ਲੰਘੀ ਜਾਂਦੀ ਸੀ, ਉਹਦੇ ਪੈਰਾਂ 'ਚ ਝਾਂਜਰਾਂ ਪਈਆਂ ਸੀ, ਜਦੋਂ ਕਹਿੰਦਾ ਖੜਕਾ ਜਾਵੇ ਮੈਂ ਚਾਰ ਚੁਫੇਰੇ ਝਾਕਣ ਲੱਗ ਗਿਆ ਵੀ ਆਹ ਖੜਕਾ ਜਾ ਕਾਹਦਾ ਹੁੰਦਾ। ਕਹਿੰਦਾ ਮਿਸਤਰੀ ਨੇ ਆਵਾਜ਼ ਮਾਰਤੀ, ਮੈਂ ਬੇਬੱਤਾ ਜਿਹਾ ਗਾਰਾ ਲੈ ਕੇ ਭੱਜ ਗਿਆ। ਕਹਿੰਦਾ ਠੀਕ ਹੈ। ਕਹਿੰਦਾ ਫਿਰ ਝਾਂਜਰਾਂ ਵਾਲੀ ਨੂੰ ਲਿਆਓ ਫੜ ਕੇ। ਝਾਂਜਰਾਂ ਵਾਲੀ ਨੂੰ ਕਹਿੰਦੇ ਵੀ ਤੂੰ ਝਾਂਜਰਾਂ ਖੜਕਾਈਆਂ ਤਾਂ ਤਾਂ ਕੰਧ ਡਿੱਗੀ ਹੈ ਤੇ ਤੈਨੂੰ ਫਾਹਾ ਆਊਗਾ। ਉਹ ਕਹਿੰਦੀ ਜੀ ਮੇਰੇ ਕੀ ਸਾਰੇ ਆ? ਇਹ ਕਿਉਂ? ਅੱਗੇ ਝਾਂਜਰਾਂ ਤਾਂ ਇਹ ਸੁਨਿਆਰ ਵੀਰ ਨੇ ਬਣਾਈਆਂ। ਕਹਿੰਦਾ ਹਾਂ ਇਹਦਾ ਵੀ ਕਸੂਰ ਨਹੀਂ ਕੋਈ। ਗਾਹਾਂ ਸੁਨਿਆਰ ਨੂੰ ਲਿਆਏ। ਹਾਂ ਵੀ ਤੂੰ ਝਾਂਜਰਾਂ ਬਣਾਈਆਂ ਤੇ ਖੜਕੀਆਂ, ਬੰਦਾ ਫੇਰ। ਉਹ ਕਹਿੰਦਾ ਜੀ ਝਾਂਜਰਾਂ ਤਾਂ ਮੈਂ ਬਣਾਈਆਂ, ਸਹੀ ਹੈ, ਸੱਚੀ ਗੱਲ ਹੈ, ਚਲੋ ਜੀ ਜੋ ਮੇਰਾ ਕਸੂਰ ਹੈ ਫਾਹਾ ਦਿਓ। ਹੁਣ ਜਿਹੜੀ ਕੰਧ ਉਹਦੀ ਰੱਸੇ ਦੀ ਗੰਢ ਸੀ, ਕਿ ਬੇਨਿਆਰਾ ਦਾ ਸੀ, ਉਹ ਰੱਸੇ ਦੀ ਗੰਢ ਹਿਲਾਉਣੀ ਨਹੀਂ ਸੀ ਕਿ ਜੋ ਮੇਰੇ ਸੁਨਿਆਰ ਵੀਰ ਦਾ ਉਹਦਾ ਗਲ ਪਤਲਾ ਸੀ, ਉਹ ਰੱਸੇ 'ਚ ਆਵੇ ਨਾ, ਉਹ ਰੱਸੇ 'ਚੋਂ ਬਾਹਰ ਨਿਕਲ ਜੇ। ਹੁਣ ਉਹ ਜਿਹੜੇ ਜਲਾਦ ਸੀ ਉਹ ਗਏ ਪਹੁੰਚੇ। ਉਹ ਕਹਿੰਦੇ ਜੀ ਉਹਦਾ ਤਾਂ ਗਲ ਪਤਲਾ ਹੈ। ਕਹਿੰਦਾ ਫਿਰ ਮੋਟੇ ਜਿਹੇ ਗਲ ਵਾਲਾ ਚੱਕ ਲਿਓ ਕੋਈ। ਹੁਣ ਜਿਹੜਾ ਕੁਛ ਮੀਰਾਂ ਦੀ ਨਿਗਾਹ ਹੁੰਦੀ ਹੈ, ਫਲਾਨੇ ਦਾ ਸੰਤ ਰਹਿੰਦਾ, ਐਡੀ ਵੱਡੀ ਧੌਣ ਹੈ। ਕਈ ਬੰਦੇ ਸੰਤਾਂ ਦੇ ਖਿਲਾਫ ਹੁੰਦੇ ਆ, ਉਹਨਾਂ ਨੇ ਤਾਂ ਉਹਦੀ ਉਂਗਲ ਕਰਤੀ। ਹੁਣ ਸੰਤ ਨੂੰ ਚੱਕ ਲਿਆਂਦਾ। ਹੁਣ ਉਧਰੋਂ ਆਥਣ ਵੀ ਹੋ ਗਿਆ। ਜਦੋਂ ਜੋ ਸੰਤ ਨੂੰ ਦੇਖਿਆ ਬਈ ਹਾਂ ਇਹਦਾ ਗਲ ਫਿੱਟ ਆਉਂਦਾ ਵੀ, ਪਰ ਹੁਣ ਨਹੀਂ ਫਾਹਾ ਦੇਣੇ, ਨੂੰ ਤੜਕੇ ਫਾਹਾ ਦੇਵਾਂਗੇ। ਹੁਣ ਸੰਤ ਕਹਿੰਦਾ ਮੈਨੂੰ ਐਂ ਤਾਂ ਦੱਸ ਦਿਓ ਮੈਨੂੰ ਫਾਹਾ ਕਾਹਤੋਂ ਦਿੰਦੇ ਹੋ? ਕਹਿੰਦਾ ਤਾਂ ਤੜਕੇ ਦੱਸਾਂਗੇ।
ਹੁਣ ਉਹਨੇ ਫਿਰ ਯਾਦ ਕੀਤਾ ਗੁਰੂ ਨੂੰ, ਗੁਰੂ ਪਹੁੰਚ ਗਿਆ। ਕਹਿੰਦਾ ਕਿਵੇਂ? ਕਹਿੰਦਾ ਜੀ ਮੈਨੂੰ ਤਾਂ ਫਾਹਾ ਦਿੰਦੇ ਆ। ਕਹਿੰਦਾ ਮੈਂ ਤੈਨੂੰ ਆਖਿਆ ਨਹੀਂ ਸੀ ਆਨੇ ਦੀ ਚੀਜ਼ ਮਹਿੰਗੀ ਪੈ ਜੂ। ਕਹਿੰਦਾ ਹੁਣ? ਕਹਿੰਦਾ ਜੀ ਕੋਈ ਕਸੂਰ ਹੀ ਮੇਰਾ ਨਹੀਂ ਕੋਈ। ਕਹਿੰਦਾ ਫਿਰ ਤੈਨੂੰ ਮੈਂ ਜੁਗਤ ਦੱਸਦਾ, ਤੜਕੇ ਕਹਿੰਦਾ ਨਾ ਤਾਂ ਮੈਂ ਰੱਸੇ ਕੰਨੀ ਭੱਜੂ ਨਾ ਤੂੰ ਭੱਜੀ, ਫੇਰ ਵਿਉਂਤ ਬਣਾਵਾਂਗੇ। ਕਹਿੰਦਾ ਠੀਕ ਹੈ ਜੀ। ਤੜਕੇ ਦਿਨ ਚੜਿਆ, ਉਹਨੂੰ ਲਗਾਏ ਫਾਹੇ ਕੰਨੀ, ਉਹ ਵੀ ਭੱਜ ਲਿਆ ਉਧਰ। ਉਹ ਆਖੇ ਮੈਨੂੰ ਪਹਿਲਾਂ ਫਾਹਾ ਦਿਓ, ਆਖੇ ਮੈਨੂੰ ਪਹਿਲਾਂ ਫਾਹਾ ਦਿਓ। ਉਹ ਰਾਜੇ ਕੋਲੇ ਪਹੁੰਚ ਗਏ, ਕਹਿੰਦੇ ਜੀ ਇੱਕ ਨੂੰ ਫਾਹਾ ਦੇਣਾ ਤਾਂ ਦੋ ਪਤੰਦਰ ਤਿਆਰ ਹੋ ਗਏ। ਉਹ ਕਹਿੰਦਾ ਮੈਨੂੰ ਫਾਹਾ ਦਿਓ, ਉਹ ਕਹਿੰਦਾ ਮੈਨੂੰ। ਰਾਜਾ ਕਹਿੰਦਾ ਮੈਂ ਜਾਣਾ। ਆ ਗਿਆ ਰਾਜਾ, ਕਹਿੰਦਾ ਉਹ ਮਰਨ ਤੋਂ ਹਰੇਕ ਡਰਦਾ ਹੁੰਦਾ ਤੇ ਤੁਸੀਂ ਮਰਨ ਤੇ ਕਿਉਂ ਨਹੀਂ ਡਰਦੇ? ਕਹਿੰਦਾ ਜੀ ਅਸੀਂ ਸਾਧੂ ਲੋਕ ਹਾਂ, ਸਾਨੂੰ ਪਤਾ ਵੀ ਇਸ ਟਾਈਮ ਜਿਹੜਾ ਮਰ ਕੇ ਫਾਹੇ ਨਾ ਮਰ ਕੇ ਤਾਹਾਂ ਜਾਊਗਾ ਸਵਰਗਾਂ 'ਚ, ਉਹਦੇ ਖਾਤਰ ਸੱਤ ਦਲਵਾਰ ਖੁੱਲੇ ਆ, ਸੱਤ ਦਲਵਾਰਾਂ ਦਾ ਰਾਜਾ ਬਣੂਗਾ। ਕੋਈ ਲਾਲਚ ਕਿਸੇ ਨੇ ਤਿਆਗਿਆ ਨਹੀਂ। ਰਾਜਾ ਕਹਿੰਦਾ ਫਿਰ ਤੁਸੀਂ ਰਹਿਣ ਦਿਓ, ਤੁਸੀਂ ਰਹਿਣ ਦਿਓ। ਕਹਿੰਦਾ ਮੇਰੇ ਗਲ 'ਚ ਪਾਓ ਗਰਚ ਨੇ। ਸੰਤਾਂ ਨੇ ਪਾਇਆ ਗਲ 'ਚ ਉਹਦੇ ਰੱਸਾ, ਦਿੱਤਾ ਫਾਹਾ ਤੇ ਮਕਾਤਾ ਤੇ ਭੱਜ ਗਏ। ਹੁਣ ਜੇ ਮੈਂ ਗੱਲ ਦੱਸਾਂ ਵੀ ਜੇ ਫੈਕਟਰੀ ਦੀ ਸਹੁੰ ਖਾਧੀ ਹੈ ਤਾਂ ਉਹਨੇ ਆਪ ਗਲ 'ਚ ਰੱਸਾ ਪਾ ਲਿਆ, ਆਪ ਹੀ ਫਾਹਾ ਲੈ ਲੂਗਾ। ਕੋਈ ਫਾਹਾ ਹੀ ਲੈ ਲਿਆ ਜਿਹੜਾ ਤੁਸੀਂ ਇਕੱਠੇ ਹੋ ਗਏ, ਹੁਣ ਤੁਸੀਂ ਕੀ ਕਰੋਗੇ? ਆਪਾਂ ਫੈਕਟਰੀ ਚੁਕਾਵਾਂਗੇ ਆ। ਉਹ ਮੈਂ ਤੁਹਾਨੂੰ ਦੱਸਿਆ ਵੀ ਸਾਡੇ ਵੀ ਹੱਥ 'ਚ ਰੱਸਾ, ਸਾਡੇ ਵੀ ਹੱਥ 'ਚ ਗੰਢ ਹੈ ਵੀ ਇਸ ਫੈਕਟਰੀ ਚੁਕਾਉਣ ਦੀ। ਜੇ ਅਸੀਂ ਇਸ ਫੈਕਟਰੀ ਦੀਆਂ ਨਿਉਆਂ ਧਰੀਆਂ ਤੇ ਨਿਉਆਂ ਉੱਚੀਆਂ ਵੀ ਕਰੀਆਂ, ਮਸ਼ੀਨਾਂ ਫਿੱਟ ਵੀ ਕਰੀਆਂ, ਤਾਂ ਇਹਨਾਂ ਨੂੰ ਅਸੀਂ ਬੰਦ ਕਰਨ ਵੀ ਜਾਣਦੇ ਹਾਂ। ਅਸੀਂ ਬੰਦ ਵੀ ਕਰਾਂਗੇ, ਕਰਾਵਾਂਗੇ। ਅਸੀਂ ਪੰਜਾਬ ਖੇਤ ਮਜ਼ਦੂਰ ਜਥੇਬੰਦੀ ਵੱਲੋਂ ਅਸੀਂ ਸਰਪੰਚ ਸਾਹਿਬ ਨੂੰ ਪਹਿਲਾਂ ਵੀ ਦੇਤਾ ਸੀ ਹੁਕਮ ਵੀ ਅਸੀਂ ਪਹੁੰਚਾਂਗੇ, ਜਿੰਨੇ ਵੀ ਸਾਡੀ ਬੰਦਿਆਂ ਦੀ ਲੋੜ ਆ ਅਸੀਂ ਓਨੇ ਆ, ਕਿਉਂਕਿ ਅਸੀਂ ਮਜ਼ਦੂਰ ਹੁਣ ਵਿਹਲੇ ਆ, ਸਾਨੂੰ ਕੋਈ ਕੰਮ ਨਹੀਂ। ਸਾਡੇ ਕੋਲੇ ਨਰੇਗਾ ਦਾ ਕੰਮ ਆ ਕੱਲਾ, ਉਹ ਵੀ ਨਰੇਗਾ ਦਾ ਕੰਮ ਦਿੰਦੇ ਨਹੀਂ ਸਾਨੂੰ, ਉਹ ਵੀ ਮਹੀਨੇ 'ਚ ਚਾਰ ਪੰਜ ਦਿਨ ਕੰਮ ਦਿੰਦੇ ਆ, ਉਦੋਂ ਬਾਅਦ ਅਸੀਂ ਵਿਹਲੇ ਆ। ਅਸੀਂ ਹੁਣ ਵਿਹਲਿਆਂ ਨੂੰ ਸਿਖਿਆ ਲਾਂਗੇ, ਦੱਸ ਦਿਆਂਗੇ ਵੀ ਤੁਹਾਡੀ ਲੁੱਟ ਹੁੰਦੀ ਆ, ਤੁਸੀਂ ਹਰ ਇੱਕ ਥਾਂ ਲੱਤੜੇ ਜਾਂਦੇ ਹੋ, ਤੇ ਅਸੀਂ ਇਹਨਾਂ ਦੇ ਹੱਥਾਂ 'ਚ ਝੰਡੇ ਫੜਾ ਦਿਆਂਗੇ ਤੇ ਇਹਨਾਂ ਨੂੰ ਅਸੀਂ ਸੜਕਾਂ ਤੇ ਲਿਆਵਾਂਗੇ, ਸਾਹਮਣੇ ਲਿਆਵਾਂਗੇ। ਕੋਈ ਗੱਲ ਨਹੀਂ, ਅਸੀਂ ਇਹ ਫੈਕਟਰੀ ਦੀ ਜਮਾਂ ਨਿਉ ਤੱਕ ਜਾਵਾਂਗੇ, ਚੁਕਾਵਾਂਗੇ ਡਲਾ ਡਲੀ, ਅਸੀਂ ਨਾਲ ਖੜਾਂਗੇ ਵੀਰ ਜੀ ਦੇ, ਸਾਰੇ ਪਿੰਡ ਦੇ, ਸਾਰੇ ਨਗਰ ਦੇ ਨਾਲ ਸਾਥ ਦੇਵਾਂਗੇ। ਇੰਨੀ ਗੱਲ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਸਾਰਿਆਂ ਦਾ ਧੰਨਵਾਦ।